ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਬੈਠੇ ਆਂ ਬਾਹਰ ਤੇ ਚਾਹ ਪੀ ਰਹੇ ਹਾਂ ਸਵੇਰੇ ਸਵੇਰੇ ਸਵਖਤੇ ਸਵਖਤੇ। ਅੱਜ ਆਪਣੀ ਅਪਾਇੰਟਮੈਂਟ ਸੀਗੀ ਕਿ ਦਫ਼ਤਰ ਦੇ ਵਿੱਚ, ਮੈਂ ਤੁਹਾਨੂੰ ਉਹ ਵੀ ਦੱਸਦਾ ਵੀ ਕਿਸ ਮਸਲੇ ਦੇ ਵਿੱਚ ਸੀਗੀ ਅਪਾਇੰਟਮੈਂਟ। ਤੇ ਸਿੱਧੇ ਅਸੀਂ ਜਦ ਤੱਕ ਦਫ਼ਤਰ ਨਹੀਂ ਖੁੱਲਦਾ ਤਦ ਤੱਕ ਆ ਕੇ ਬਾਹਰ ਦੇ ਬਹਿ ਗਏ ਆ। ਮੈਂ ਕੋਲ ਚਾਹ ਦਾ ਪੀ ਕੇ ਫਿਰ ਆਪਾਂ ਚੱਲਦੇ ਹਾਂ। ਤੁਹਾਨੂੰ ਦੱਸਦਾ ਮੈਂ ਵੀ ਆਪਾਂ ਕਿਹੜੀ ਅਪਾਇੰਟਮੈਂਟ ਦੇ ਮਸਲੇ ਵਿੱਚ ਆਏ ਹਾਂ। ਆਪਣੇ ਇੱਕ ਬਹੁਤ ਮਿੱਤਰੋ ਵੱਡਾ ਕਾਂਡ ਹੋ ਗਿਆ, ਕਾਨੂੰਨ ਦੇ ਸਕੰਜੇ ਵੀ ਫਸੇ ਗਏ ਆਪਾਂ। ਮੈਂ ਪੀਤੇ ਮਿੱਤਰੋ ਕਫੇ ਰੋਜ਼ ਦੀ ਤਰ੍ਹਾਂ, ਤੇ ਸਿਮਰ ਨੇ ਆਰਡਰ ਕੀਤੀ ਸੀਗੀ ਆਪਣੀ ਲਾਤੇ ਮਕਿਆਤੋ। ਤੇ ਬਸ ਦਸ ਕੁ ਮਿੰਟ ਦਾ ਦਫ਼ਤਰ ਆਪਣਾ ਖੁੱਲ ਜਾਣਾ। ਠੀਕ ਹੈ ਸਾਰਾ ਓਕੇ ਨਾ?
ਹਾਂਜੀ ਹਾਂਜੀ।
ਬਸ ਦਸ ਮਿੰਟ ਰਹਿ ਗਏ ਆ, ਦਸ ਮਿੰਟ ਤੋਂ ਬਾਅਦ ਆਪਣਾ ਦਫ਼ਤਰ ਖੁੱਲ ਜਾਣਾ ਤੇ ਫਿਰ ਆਪਾਂ ਚੱਲਦੇ ਹਾਂ। ਤੁਹਾਨੂੰ ਦੱਸਦੇ ਹਾਂ ਵੀ ਕੀ ਗੱਲਬਾਤ ਹੋਈ ਹੈ, ਤੁਹਾਨੂੰ ਵੀ ਸਾਵਧਾਨ ਕਰਾਂਗੇ ਆਪਾਂ। ਤੇ ਬਹੁਤ ਜ਼ਿਆਦਾ ਜਿਹੜੇ ਇਟਲੀ ਦੇ ਕਾਨੂੰਨ ਆ ਬਹੁਤ ਜ਼ਿਆਦਾ ਸਖਤ ਹੋ ਗਿਆ ਮਿੱਤਰੋ ਹੁਣ। ਤੇ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਬਾਹਰ ਤੋਂ ਬਾਹਰ ਨਿਕਲ ਕੇ। ਮਿੱਤਰੋ ਵੀਹ ਯੂਰੋ ਦਾ ਨੋਟ ਦੇਖੋ, ਇਹਨਾਂ ਉੱਤੇ ਹੀ ਲਾਈਨ ਲੱਗੀ ਵੀ ਆਹ। ਤੁਹਾਨੂੰ ਦੱਸ ਦਿੰਦਾ, ਇਹ ਬੜਾ ਨੋਟ ਡੁਪਲੀਕੇਟ ਨੋਟ ਹੈ ਇਹ। ਇਹ ਸਾਡੇ ਕਿਤੇ ਰਾਤ ਨੂੰ ਕਿਤੇ ਕੰਮ ਕਰਦੇ ਕਰਦੇ ਕਿਸੇ ਪੋਨੀ ਨੂੰ ਦੇਤਾ ਕਿਸੇ ਬੰਦੇ ਨੇ ਤੇ ਉਹਨੇ ਗੌਰ ਨਹੀਂ ਕੀਤੀ। ਤੇ ਆਪਾਂ ਅਸੀਂ ਬਾਹਰ ਤੇ ਆਏ ਸੀਗੇ, ਉਹ ਲਾਈ ਨਿਸ਼ਾਨੀ ਆ ਦੇਖੋ ਇੱਧਰ, ਇਹ ਪੈਨ ਦੇ ਨਾਲ ਨਾ ਇੱਕ ਪੈਨ ਹੁੰਦਾ ਹੈ ਤੇ ਉਹਦੇ ਨਾਲ ਨਿਸ਼ਾਨੀ ਉੱਪਰ ਲਾਈ ਜਾਂ ਇਹਦੇ ਉੱਪਰ ਲਾਈ ਉਹਨੇ ਤਾਂ ਕਾਲਾ ਲੀਕ ਪੈ ਗਈ, ਜਾਂ ਓਰੀਜਨਲ ਦੇ ਉੱਪਰ ਲਾਈ ਤਾਂ ਉਹਦੇ ਉੱਪਰ ਕੋਈ ਲੀਕ ਨਹੀਂ ਪਈ ਹੈਗੀ ਉੱਪਰ। ਮੰਨ ਲਾ ਨਿਸ਼ਾਨੀ ਹੈ, ਇਹ ਨੋਟ ਡੁਪਲੀਕੇਟ ਨੋਟ ਹੈ, ਲੱਗਦਾ ਇੱਦਾਂ ਜਿੱਦਾਂ ਪਾਣੀ ਧੋਤਾ ਵਾ ਹੁੰਦਾ ਹੈ ਨਾ।
ਹਾਂਜੀ।
ਹੁਣ ਇਹਨੂੰ ਆਪਾਂ ਚਲਾਉਣਾ ਨਹੀਂ ਹੈਗਾ, ਸੁੱਟਣਾ ਪੈਣਾ ਇਹਨੂੰ।
ਇਹ
ਇਹ ਤਾਂ ਚੰਗੀ ਸੀਗੀ, ਇਹਨੇ ਆਪਾਂ ਨੂੰ ਕੁਛ ਨਹੀਂ ਕਿਹਾ ਹੈਗਾ।
ਹਾਂਜੀ।
ਇਹ ਇਹਦਾ ਜੁਰਮਾਨਾ ਵੀ ਹੈਗਾ, ਇਹਨੂੰ ਫੜਾ ਸਕਦੇ ਹਾਂ ਪੁਲਿਸ ਕਰਕੇ, ਪੁਲਿਸ ਨੂੰ ਫੋਨ ਇਹਨੂੰ, ਠੀਕ ਹੈ? ਇਹਨੂੰ ਸਿੱਟ ਤੇ ਫੜ ਕੇ ਇਹਨੂੰ ਪਰਲੇ ਪਾਸੇ।
ਅੱਛਾ ਜੀ।
ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਣੇ ਨਾਲ ਗੱਲਬਾਤ ਕੀ ਹੋਈ ਆ। ਇਟਲੀ ਵਿੱਚ ਨਾ ਕਾਨੂੰਨ ਮਿੱਤਰੋ ਬਹੁਤ ਸਖਤ ਹੋ ਗਏ ਹੁਣ, ਖਾਸ ਤੌਰ ਤੇ ਡਰਾਈਵਿੰਗ ਨੂੰ ਲੈ ਕੇ ਇੰਨੀ ਜ਼ਿਆਦਾ ਕਾਨੂੰਨ ਸਖਤ ਹੋ ਗਏ ਨਾ ਵੀ ਜੇ ਕਿਸੇ ਨੇ ਮਾੜੇ ਮੋਟੇ ਜ਼ੀਰੋ ਪਰਸੈਂਟ ਅਲਕੋਹਲ ਵੀ ਆ ਜਾਵੇ ਜਾਂ ਕਿਸੇ ਹੱਥੇ ਫੋਨ ਫੜਿਆ ਵਾ, ਕੋਈ ਵੀ ਗੱਲਬਾਤ ਹੋਵੇ, ਲਾਇਸੈਂਸ ਜਿਹੜੇ ਫੜ ਲੈਂਦੇ ਆ। ਪਹਿਲਾਂ ਸੀਗਾ ਉਹਨਾਂ ਦਾ ਵੀ ਉਹਨਾਂ ਇੱਕ ਇੱਕ ਵਾਰਨਿੰਗ ਦੇ ਕੇ ਛੱਡ ਦਿੰਦਾ ਸੀਗਾ, ਹੁਣ ਨਹੀਂ ਵਾਰਨਿੰਗ ਦਿੰਦੇ ਹੈਗੇ ਉਹ। ਤੇ ਕੱਲ੍ਹ ਸੇਮ ਸਿਚੁਏਸ਼ਨ ਆਪਣੇ ਨਾਲ ਮਿੱਤਰੋ ਹੋਈ ਹੈ। ਕੱਲ੍ਹ ਅਸੀਂ ਨਾ ਕੰਮ ਕਰਦੇ ਕਰਦੇ ਕਿਤੇ ਮੈਨੂੰ ਸਿਰਫ ਇੱਕ ਸਕਿੰਟ, ਤੁਹਾਨੂੰ ਪਤਾ ਵੀ ਆਪਾਂ ਆਰਡਰ ਆਰਡਰ ਕਰਦੇ ਹੁੰਦੇ ਨਾ, ਆਪਾਂ ਨੂੰ ਨੈਵੀਗੇਟਰ ਲਾਉਣਾ ਪੈ ਜਾਂਦਾ। ਮੈਂ ਸਿਰਫ ਇਦਾਂ ਬੋਲ ਕੇ ਬਸ ਇੱਕ ਨੈਵੀਗੇਟਰ ਲਾ ਰਿਹਾ ਸੀਗਾ, ਜਿਹੜੀ ਘਰ ਦਾ ਆਪਾਂ ਐਡਰੈਸ ਭਰਨਾ ਸੀਗਾ, ਬਸ ਇੱਕ ਦੋ ਸਕਿੰਟ ਦੀ ਗੇਮ ਸੀਗੀ, ਕਿਤੇ ਪੁਲਿਸ ਦੀ ਗੱਡੀ ਮੇਰੇ ਬਰਾਬਰ ਆ ਗਈ, ਨਾਲ ਆ ਕੇ ਆ ਗਈ ਤੇ ਮਾਰੀ ਨਾ ਮੈਨੂੰ ਫੱਟੀ ਤੇ ਗੱਡੀ ਸਾਈਡ ਤੇ ਲਾ ਲਈ ਮੇਰੀ ਉਹਨਾਂ ਨੇ। ਬਥੇਰਾ ਕਿਹਾ ਉਹਨਾਂ ਨੂੰ ਮੈਂ, ਮੈਂ ਕਿਹਾ ਵੀ ਮੈਂ ਕੰਮ ਤੇ ਸੀਗਾ, ਵੀ ਮੈਂ ਸਿਰਫ ਐਡਰੈਸ ਭਰ ਰਿਹਾ। ਕਹਿੰਦਾ ਵੀ ਹੱਥ ਤਾਂ ਫੋਨ ਨੂੰ ਲਾਉਣਾ ਹੀ ਨਹੀਂ ਹੈਗਾ, ਜਾਂ ਕੰਨਾਂ 'ਚ ਟੂਟੀਆਂ ਲਾ ਲਓ, ਜਾਂ ਨਾ ਗੱਡੀ ਦੇ ਵਿੱਚ ਸਿਸਟਮ ਲੱਗਿਆ ਹੁੰਦਾ ਜਿਹਦੇ ਆਵਾਜ਼ ਉਹ ਤੋਂ ਗੱਲ ਕਰ ਲਓ, ਜਾਂ ਕੋਈ ਬੰਦਾ ਨਾਲ ਬੈਠਾ ਉਹ ਤੇ ਭਰਾ ਲਓ। ਮੈਂ ਕਿਹਾ ਵੀ ਨਾਲ ਮੈਂ ਬੈਠੇ ਵੀ ਕਿਤੇ ਭਰਾਵਾਂ, ਐਡਰੈਸ ਤਾਂ ਭਰਨਾ ਸੀ। ਕਹਿੰਦਾ ਵੀ ਗੱਡੀ ਸਾਈਡ ਤੇ ਲਾ ਕੇ ਐਡਰੈਸ ਭਰ ਕੇ ਫਿਰ ਬਾਅਦ 'ਚ ਤੋਰਨੀ ਆ, ਗੱਡੀ ਚੱਲਦੀ ਵੀ ਤਾਂ ਹੱਥ ਲਾਉਣਾ ਹੀ ਨਹੀਂ ਹੈਗਾ। ਤੇ ਚਲੋ ਬਥੇਰੀਆਂ ਮਿੰਨਤਾਂ ਮੁੰਨਤਾਂ ਕੀਤੀਆਂ, ਪਰ ਉਹਨੇ ਤੁਹਾਨੂੰ ਪਤਾ ਇਹ ਕਾਨੂੰਨ, ਇਹ ਲੋਕ ਨਹੀਂ ਗੱਲ ਮੰਨਦੇ ਗੇ, ਇਹਨਾਂ ਲੋਕਾਂ ਦੀ ਫੀਲਿੰਗਸ ਨਹੀਂ ਹੈਗੀ ਹੈ ਨਾ, ਜੇ ਤੁਸੀਂ ਮਰਜ਼ੀ ਕਹੀ ਜਾਓ ਉਹਨਾਂ ਨੂੰ। ਮੈਂ ਕਿਹਾ ਮੇਰਾ ਕੰਮ ਦਾ ਬੜਾ ਔਖਾ ਹੋ ਜਾਣਾ, ਇੱਦਾਂ ਇੱਦਾਂ ਇੱਦਾਂ। ਤੇ ਫਿਰ ਉਹਨਾਂ ਨੇ ਮੈਨੂੰ ਕੀਤਾ ਜੁਰਮਾਨਾ, ਬਰਵਾਲੇ ਕਹਿ ਦਿੰਦੇ ਇਟਲੀ ਵਿੱਚ ਜੁਰਮਾਨਾ, ਢਾਈ ਸੌ ਯੂਰੋ ਜੁਰਮਾਨਾ ਕੀਤਾ ਮੈਨੂੰ ਉਹਨਾਂ ਨੇ। ਤੇ ਲਾਇਸੈਂਸ ਮੇਰਾ ਉਹਨਾਂ ਨੇ ਪੰਦਰਾਂ ਦਿਨ ਵਾਸਤੇ ਸਸਪੈਂਡ ਕਰਤਾ। ਤੇ ਪਹਿਲਾਂ ਕਾਨੂੰਨ ਇੱਦਾਂ ਨਹੀਂ ਸੀਗਾ, ਪਹਿਲਾਂ ਸੀਗਾ ਵੀ ਜੇ ਪਹਿਲੀ ਵਾਰ ਬੰਦਾ ਇੱਦਾਂ ਫੋਨ ਚਲਾਉਂਦਾ ਗੱਡੀ ਵਿੱਚ ਹੱਥ ਲਾਉਂਦਾ ਫੜਿਆ ਜਾਵੇ ਤਾਂ ਉਹਨੂੰ ਸਿਰਫ ਇੱਕ ਜੁਰਮਾਨਾ ਹੁੰਦਾ ਸੀਗਾ ਸੌ ਦੋ ਸੌ ਯੂਰੋ ਦਾ, ਤੇ ਲਾਇਸੈਂਸ ਨਹੀਂ ਫੜਦੇ ਸੀ ਉਹਦਾ, ਤੇ ਉਹਨੂੰ ਬਸ ਇੱਕ ਇੱਦਾਂ ਵਾਰਨਿੰਗ ਦੇ ਛੱਡ ਦਿੰਦੇ ਸੀਗੇ ਵੀ ਅਗਲੀ ਵਾਰ ਜੇ ਤੇਰਾ ਇੱਦਾਂ ਤੈਨੂੰ ਫੜਿਆ ਗਿਆ ਫੋਨ ਹੱਥ 'ਚ ਵੀ ਫਿਰ ਤੇਰਾ ਲਾਇਸੈਂਸ ਸਸਪੈਂਡ ਕਰਾਂਗੇ ਦਸ ਪੰਦਰਾਂ ਦਿਨ ਵਾਸਤੇ। ਹੁਣ ਉਹਨੇ ਉਲਟ ਕਰਤਾ ਕੰਮ, ਪਹਿਲੀ ਵਾਰ ਕੋਈ ਐਕਸਕਿਊਜ਼ ਨਹੀਂ, ਕੋਈ ਬਹਾਨਾ ਨਹੀਂ, ਕੁਝ ਵੀ ਨਹੀਂ ਹੈਗਾ, ਬਸ ਪਹਿਲੇ ਦਿਨ ਉਹਨੇ ਲਾਇਸੈਂਸ ਫੜ ਲੈਣਾ ਆਪਣਾ। ਤੇ ਪੰਦਰਾਂ ਦਿਨ ਤੋਂ ਬਾਅਦ ਮੈਨੂੰ ਕਹਿੰਦੇ ਵੀ ਜਦ ਤੇਰੇ ਪੰਦਰਾਂ ਦਿਨ ਪੂਰੇ ਹੋ ਗਏ ਆ ਵੀ ਉਸ ਤੋਂ ਬਾਅਦ ਆ ਕੇ ਆਪਣਾ ਲਾਇਸੈਂਸ ਸੋਲ੍ਹਵੇਂ ਮਹੀਨੇ ਕੇ ਲਿਆਈ, ਆਪਣਾ ਐਡਰੈਸ ਦੇ ਦਿੱਤਾ ਮੈਨੂੰ ਉਹਨਾਂ ਨੇ। ਤੇ ਜਿਹੜਾ multa ਕੀਤਾ ਉਹ ਪਹਿਲੇ ਪੰਜ ਦਿਨ ਚ ਭਰਦਾ ਢਾਈ ਸੌ ਯੂਰੋ, ਜੇ ਪੰਜ ਦਿਨ ਤੋਂ ਵੱਧ ਵੀ ਤਾਂ, ਜੇ ਪੰਜ ਦਿਨ ਤੋਂ ਵੱਧ ਟੱਪ ਕੇ ਸੱਠ ਦਿਨ ਦੇ ਵਿੱਚ ਹੀ ਭਰਨਾ ਪੈ ਗਿਆ ਤਾਂ ਪੰਜ ਸੌ ਚਾਲੀ ਯੂਰੋ, ਮਤਲਬ ਇੰਨਾ ਜੁਰਮਾਨਾ ਕੀਤਾ ਉਹਨਾਂ ਨੇ। ਤੇ ਜੇ ਉਸ ਤੋਂ ਬਾਅਦ ਲਾਇਸੈਂਸ ਮੈਨੂੰ ਮਿਲ ਗਿਆ, ਮੈਂ ਗੱਡੀ ਚਲਾਉਣ ਲੱਗ ਗਿਆ, ਉਸ ਤੋਂ ਬਾਅਦ ਫਿਰ ਕਦੇ ਨਹੀਂ ਫਿਊਚਰ ਕਦੇ ਮੇਰੇ ਨਾਲ ਹੱਥ 'ਚ ਫੋਨ ਦੇਖ ਲਿਆ ਤਾਂ ਛੇ ਮਹੀਨੇ ਵਾਸਤੇ ਲਾਇਸੈਂਸ ਸਸਪੈਂਡ ਕਰਨਗੇ। ਤੇ ਤੀਜੀ ਵਾਰੀ ਜੇ ਹੋ ਗਿਆ ਤਾਂ ਪੱਕਾ ਹੀ ਡਿਸਮਿਸ ਕਰ ਦੇਣਾ। ਮਤਲਬ ਵੀ ਇਹ ਮੇਰੇ ਗੱਲ ਕਰਨ ਦਾ ਮਤਲਬ ਸੀ ਇੰਨਾ ਹੀ ਸੀਗਾ ਵੀ ਕਈ ਵਾਰ ਕੀ ਹੁੰਦਾ, ਆਪਾਂ ਬਹੁਤ ਚੀਜ਼ਾਂ ਲਾਈਟ ਲੈ ਜਾਂਦੇ ਹਾਂ, ਖਾਸ ਤੌਰ ਤੇ ਵੀ ਆਪਾਂ ਨਿੱਕੀ ਮੋਟੀ ਗੱਲਾਂ ਵਿੱਚ ਕੁਝ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ, ਪਤਾ ਨਹੀਂ ਹੁੰਦਾ ਵੀ ਕਿਹੜੇ ਸਮੇਂ ਕੀ ਹੋ ਜਾਣਾ। ਕਿ ਫੋਨ ਤਾਂ ਅਸੀਂ ਅੱਗੇ ਵੀ ਜਦ ਆਪਾਂ ਗੱਡੀ 'ਚ ਆਰਡਰ ਕਰਨੇ, ਫੋਨ ਤਾਂ ਮਿੱਤਰੋ ਵਰਤਦੇ ਹਰੇਕ ਸਾਰੇ ਸਾਰੇ ਵਰਤਦੇ ਆ, ਤੇ ਮੈਨੂੰ ਵੀ ਲੋੜ ਪੈਂਦੀ ਇਹਦੇ ਫੋਨ ਵਰਤਣ ਦੀ, ਆਰਡਰ ਕਰਨਾ ਹੈ, ਕੰਸੀਨੀਆਂ ਕਰਨਾ ਹੈ। ਪਰ ਕੱਲ੍ਹ ਤਾਂ ਇੱਕ ਸੈਕਿੰਡ ਲੱਗੇ, ਇੱਕ ਸੈਕਿੰਡ ਦੇ ਵਿੱਚ ਪਤਾ ਕਰਨਾ ਵੀ ਇੱਦਾਂ ਗੱਲਬਾਤ ਹੋ ਗਈ। ਤੇ ਹੁਣ ਅੱਜ ਤੋਂ ਬਾਅਦ ਇੱਕ ਗੱਲ ਉਹ ਵੀ ਹੋਇਆ ਆਪਾਂ ਨੂੰ, ਤੇ ਨਹੀਂ ਤਾਂ ਮੈਂ ਇੱਥੇ ਆਹ ਸੀਟ ਤੇ ਬਹਿੰਦਾ ਹੁੰਦਾ ਸੀਗਾ। ਤੇ ਪਹਿਲੀ ਗੱਲ ਤਾਂ ਮੈਂ ਇੱਦਾਂ ਦੱਸਦਾ ਵੀ ਜੋ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ, ਕੁਛ ਨਹੀਂ ਹੁੰਦਾ ਤਾਂ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਆਪਾਂ ਨੂੰ। ਦੁੱਖ ਸੁੱਖ ਜ਼ਿੰਦਗੀ ਦੇ ਚੱਲਦੇ ਰਹਿੰਦੇ ਹੁੰਦੇ ਆ। ਤੇ ਵੈਸੇ ਤਾਂ ਜੇ ਆਪਾਂ ਗੱਲ ਕਰੀਏ ਨਾ, ਜਿਹੜਾ ਲਾਇਸੈਂਸ ਇਟਲੀ ਦਾ ਮਿੱਤਰੋ, ਇਹ ਗਹਿਣਾ ਇੱਕ ਬੰਦੇ ਦਾ, ਇਹਦੇ ਉੱਪਰ ਹੀ ਗੱਲਬਾਤ ਸਾਰੀ ਸਟਾਰਟ ਹੁੰਦੀ ਹੈ। ਕੰਮਕਾਰ ਹੋਣ ਜੋ ਮਰਜ਼ੀ ਹੋਵੇ, ਲਾਇਸੈਂਸ ਤੋਂ ਹਰੇਕ ਬੰਦਾ ਪੁੱਛਦਾ ਹੈ, ਤੇ ਲਾਇਸੈਂਸ ਤੋਂ ਬਗੈਰ ਜ਼ਿੰਦਗੀ ਅਧੂਰੀ ਵੀ ਹੈਗੀ ਆ ਬਾਹਰਲੇ ਦੇਸ਼ਾਂ ਦੇ ਵਿੱਚ। ਪਰ ਉਹਦੇ ਅੱਗੇ ਕਿਸੇ ਜ਼ੋਰ ਨਹੀਂ ਹੁੰਦਾ। ਗਲਤੀ ਕੀਤੀ ਆ ਅਸੀਂ, ਮੈਂ ਐਕਸੈਪਟ ਕੀਤਾ ਗਲਤੀ ਹੈ ਨਾ ਕੀਤੀ ਆ, ਉਹਦਾ ਆਪਾਂ ਹੁਣ ਹਰਜਾਨਾ ਹੀ ਭਰਨਾ ਪੈਣਾ ਆਪਾਂ ਨੂੰ, ਭਰਾਂਗੇ ਆਪਾਂ। ਪਰ ਹੁਣ ਜਿਹੜੀ ਪੰਦਰਾਂ ਦਿਨ ਦੀ ਸੇਵਾ ਗੱਡੀ ਚਲਾਉਣ ਦੀ, ਉਹ ਸਿਮਰ ਸਿਮਰ ਦੀ ਆ। ਆਪਾਂ ਸਾਈਡ ਤੇ ਬੈਠ ਕੇ ਤੇ ਆਪਣਾ ਸਮਾਨ ਲਿਆਉਣਾ, ਜੋ ਵੀ ਕਰਨਾ ਉਹ ਸਾਰਾ। ਹੁਣ ਮੈਂ ਆਹ ਸੀਟ ਤੇ ਆ ਗਿਆ, ਸਾਡੀ ਸੀਟ ਚੇਂਜ ਹੋ ਗਈ ਆ। ਪਹਿਲਾਂ ਸਿਮਰ ਇੱਧਰ ਬਹਿੰਦੀ ਹੁੰਦੀ ਸੀਗੀ ਤੇ ਮੈਂ ਗੱਡੀ ਚਲਾਉਂਦਾ ਸੀਗਾ, ਤੇ ਹੁਣ ਹੋ ਗਿਆ ਵੀ ਸਿਮਰ ਗੱਡੀ ਚਲਾਊਗੀ ਤੇ ਆਪਾਂ ਸਾਈਡ ਤੇ ਬੈਠੇ। ਆਹ ਚੀਜ਼ ਆਪਾਂ ਬੰਦਾ ਦੀ ਆਪਾਂ ਆਰਾਮ ਜ਼ਰੂਰ ਕਰਾਂਗੇ। ਫਾਇਦਾ ਹਰੇਕ ਚੀਜ਼ ਦਾ ਮਿੱਤਰ ਹੁੰਦਾ ਹੈ। ਕਹਿੰਦਾ ਵੀ ਚੰਗੇ ਦੇ ਵਿੱਚੋਂ ਵੀ ਮਾੜਾ ਲੱਭਣਾ ਹੁੰਦਾ ਆਪਾਂ ਨੇ, ਮਾੜੇ ਦੇ ਵਿੱਚੋਂ ਚੰਗਾ ਲੱਭਣਾ ਹੁੰਦਾ। ਤੇ ਮੈਂ ਇਹਨੂੰ ਇਸ ਤਰੀਕੇ ਸੋਚ ਰਿਹਾ ਵਿੱਚ ਕੋਈ ਚੱਲ ਜਿੱਥੇ ਜੋ ਹੋ ਗਿਆ ਸੋ ਹੋ ਗਿਆ, ਤੇ ਬਹੁਤ ਵੱਡੇ ਨੁਕਸਾਨ ਤੋਂ ਬਚਾਅ ਹੋ ਗਿਆ। ਤੇ ਉਸ ਤੋਂ ਬਾਅਦ ਕੀ ਪੰਦਰਾਂ ਆਪਾਂ ਰੈਸਟ ਵੀ ਕਰ ਸਕਦੇ ਹਾਂ ਨਾ, ਪੰਦਰਾਂ ਆਪਾਂ ਬੰਦਾ ਡਰਾਈਵਰ ਰੱਖ ਲਿਆ ਆਪਣੇ ਆਪਣਾ, ਬੰਦੇ ਪ੍ਰਾਈਵੇਟ ਡਰਾਈਵਰ ਰੱਖ ਲਿਆ ਆਪਣੇ ਆਪਣਾ,
ਨਹੀਂ, ਇਹ ਵੀ ਹੁੰਦਾ ਸੀਗਾ ਜੀ, ਚਲੋ ਮੈਂ ਘਰ ਦੇ ਕੰਮ ਕਾਰ ਹੋਰ ਬਹੁਤ ਕੰਮ ਹੁੰਦੇ, ਚਲੋ ਮੈਂ ਉਹ ਸੰਭਾਲੀ ਜਾਂਦੀ ਸੀ, ਤੁਸੀਂ ਇਹ ਸੰਭਾਲੀ ਜਾਂਦੇ, ਆਪਣਾ ਵੰਡ ਕੇ ਕੰਮ ਕਾਰ ਚੱਲਦੇ ਸੀਗੇ।
ਚੱਲਦੇ ਸੀਗੇ।
ਫਿਰ ਇੱਕਦਮ
ਹੁਣ ਏਦਾਂ ਹੋ ਗਿਆ ਨਾ, ਹੁਣ ਤੁਸੀਂ ਬਾਹਰਲੇ ਕੰਮ ਸਾਂਭ ਲਓ, ਮੈਂ ਘਰ ਦੇ ਕੰਮ ਸਾਂਭ ਲੂੰਗਾ, ਠੀਕ ਨੀ? ਮੈਂ ਸ਼ਾਮ ਨੂੰ ਪੰਜ ਸੱਤ ਪੀਸ ਬਣਾ ਕੇ ਰੱਖਦੇ ਕਰਨੇ ਵੀ ਚੱਕੀ ਜਾਓ ਸਾਰਾ ਦਿਨ ਬੈਠੇ ਖਾਈ ਜਾਓ।
ਹਾਂਜੀ, ਵੀ ਹੁਣ ਥੋੜਾ ਜਿਹਾ ਆਪਾਂ ਨੂੰ ਵੀ ਹਨਾ ਆਪਣੇ ਕੰਮ ਕਾਰਾਂ 'ਚ ਵੀ ਥੋੜੀ ਚੇਂਜ ਹੁੰਦੀ ਹੋਈ ਆ ਜੀ ਜਦੋਂ ਕੋਈ।
ਤੇ ਹੁਣ ਆਪਾਂ ਹੁੰਦੀ ਆ ਇੱਕ ਵਾਰ ਤਾਂ ਹਰਬਟ ਜੀ ਹੋ ਜਾਂਦੀ ਆ, ਤੇ ਉਸ ਤੋਂ ਬਾਅਦ ਸੈਟਿੰਗ ਹੋ ਜਾਂਦੀ ਆ, ਐਡੀ ਨਹੀਂ ਗੱਲ ਹੁੰਦੀ।
ਹਾਂਜੀ।
ਪਰ ਫਿਰ ਵੀ ਮਿੱਤਰੋ ਮੇਰਾ ਕਹਿਣ ਦਾ ਮਤਲਬ ਇਹੀ ਆ ਵੀ ਥੋੜਾ ਜਿਹਾ ਅਵੇਸਲੇ ਹੋਣ ਦੀ ਲੋੜ ਨਹੀਂ, ਥੋੜ੍ਹਾ ਜਿਹਾ ਅਤਿੰਤ ਹੋ ਕੇ ਚੱਲਣਾ ਚਾਹੀਦਾ ਆਪਾਂ ਨੂੰ। ਖਾਸ ਤੌਰ ਤੇ ਲਾਇਸੈਂਸ ਦੇ ਮਸਲੇ ਨੂੰ ਲੈ ਕੇ ਤਾਂ ਜ਼ਰੂਰ ਚੱਲਣਾ ਚੱਲਣਾ ਚਾਹੀਦਾ, ਕਿਉਂਕਿ ਕੰਮ ਕਾਰ ਲਾਇਸੈਂਸ ਦੇ ਉੱਪਰ ਡਿਪੈਂਡ ਹੁੰਦਾ। ਤੇ ਬਾਕੀ ਚਲੋ ਕੋਈ ਨਹੀਂ, ਬਾਕੀ ਪਰਮਾਤਮਾ ਭਲੀ ਕਰੇ ਸਾਰਿਆਂ ਨੂੰ, ਚੜ੍ਹਦੀ ਕਲਾ ਵਿੱਚ ਰੱਖੇ।
ਬਾਕੀ ਪਤਾ ਵੀ ਸੀ, ਇਹ ਵੀ ਨਹੀਂ ਸੀ ਆਪਾਂ ਨੂੰ ਪਤਾ ਵੀ ਸੀ ਕਿ ਫੋਨ ਨਾਲ ਇੰਨਾ ਜ਼ਿਆਦਾ ਹੁਣ ਸਟਿਕ ਨੇ ਕਾਨੂੰਨ ਹਨਾ, ਪਤਾ ਵੀ ਸੀ, ਪਰ ਕਈ ਵਾਰੀ ਜਦੋਂ ਜਿਹੜੇ ਕੰਮ ਨਹੀਂ ਹੋਣਾ ਹੁੰਦਾ ਨਾ, ਉਹ ਬਸ ਵੈਸੇ ਹੀ ਬਹਾਨਾ ਜਿਹਾ ਹੀ ਬਣ ਜਾਂਦਾ ਜੀ ਹਨਾ।
ਹਾਂ ਬਸ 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 ਬਸ। ਤੇ ਬਾਕੀ ਚਲੋ ਹੁਣ ਆਪਾਂ ਇਦਾਂ ਕਰਦੇ ਹਾਂ, ਰੱਬ ਤੇਰਾ ਭਲਾ ਕਰੇ। ਤੇ ਹੁਣ ਆਪਾਂ ਜਾਏ ਆ ਆਪਣੀ ਏਜੰਸੀ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰ ਲਈ ਸਾਰੀ ਤੇ ਉਹਨਾਂ ਨੇ ਫੋਨ ਕਰਕੇ ਨਾ, ਪਹਿਲਾਂ ਇਹ ਵੀ ਸੀਗਾ ਮਿੱਤਰੋ, ਪਹਿਲਾਂ ਕਹਿੰਦੇ ਜੇ ਲਾਇਸੈਂਸ ਇੱਦਾਂ ਫੜ ਲੈਂਦੇ ਤੇ ਨਾ ਤਾਂ ਉਹਨਾਂ ਨੂੰ ਆਪਾਂ ਫੋਲੋ ਕਰ ਦਿੰਦੇ ਸੀਗੇ, ਆਪਾਂ ਨੂੰ ਆਪਣੀ ਪਰਮਿਸ਼ਨ ਦੇ ਦਿੰਦੇ ਸੀਗੇ ਆਪਾਂ ਨੂੰ ਕੰਮ ਕਰਨ ਦੀ, ਵੀ ਤੁਸੀਂ ਕੰਮ ਤੇ ਜਾ ਸਕਦੇ ਹੋ ਤੇ ਕੰਮ ਤੋਂ ਆ ਵੀ ਸਕਦੇ ਹੋ, ਆਪਾਂ ਟਾਈਮ ਟੇਬਲ ਸੈਟਿੰਗ ਕਰ ਸਕਦੇ ਸੀਗੇ। ਤੇ ਮੈਨੂੰ ਇੱਦਾਂ ਸੀਗਾ ਮੈਂ ਜੇ ਇੱਦਾਂ ਤੇ ਮੈਨੂੰ ਇੱਦਾਂ ਸੀਗਾ ਜੇ ਆਪਾਂ ਨੂੰ ਪਰਮਿਸ਼ਨ ਮਿਲ ਜਾਂਦੀ, ਉਹ ਇੱਦਾਂ ਸੀਗਾ ਵੀ ਸਵੇਰੇ ਦਾ ਅੱਠ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ, ਪਰ ਉਹਨਾਂ ਨੇ ਕੈਂਸਲ ਹੀ ਕਰਤਾ ਸਿਸਟਮ। ਉਹ ਕਹਿੰਦੇ ਵੀ ਪਰਮਿਸ਼ਨ ਪਰਮਿਸ਼ਨ ਕਿਸੇ ਨੂੰ ਕੋਈ ਨਹੀਂ ਦੇਣੀ ਹੈਗੀ, ਵੀ ਤੁਸੀਂ ਆਪਣਾ ਜਿਹੜੀ ਆਪਣੀ ਸੈਟਿੰਗ ਤੁਸੀਂ ਸਾਰੀ ਆਪ ਖੁਦ ਕਰਨੀ ਹੈ। ਪੰਦਰਾਂ ਦਿਨ ਤੋਂ ਬਾਅਦ ਸੋਲ੍ਹਵੇਂ ਦਿਨ ਆਪਣੇ ਆਪ ਆ ਕੇ ਆਪਣਾ ਲਾਇਸੈਂਸ ਲੈ ਜਾਇਓ ਆਪਣਾ। ਤੇ ਉਹਨਾਂ ਨੇ ਪਰਮਿਸ਼ਨ ਕੈਂਸਲ ਕਰਤੀ ਹੈ ਤੇ ਉਹ ਪੰਦਰਾਂ ਦਿਨ ਸਿਮਰਨ ਗੱਡੀ ਚਲਾਊਗੀ ਤੇ ਆਪਾਂ ਸਾਈਡ ਤੇ ਬੈਠਾਂਗੇ। ਤੇ ਹੁਣ ਆਪਾਂ ਚੱਲੀਏ ਸਮਾਨ ਲੈਣ ਵਾਸਤੇ ਆਪਣਾ। ਜੁਰਮਾਨਾ ਆਪਾਂ ਨੇ ਆਪਣਾ ਭਰਤਾ ਢਾਈ ਸੌ ਯੂਰੋ, ਪੰਜ ਦੇ ਵਿੱਚ ਵੀ ਭਰਨਾ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਪਹਿਲਾਂ ਦੁਰਗਾ ਮਾਰਕੀਟ ਤੋਂ ਸਮਾਨ ਲੈ ਕੇ, ਲਿਸਟ ਆਪਾਂ ਕੋਲ ਸਮਾਨ ਦੀ ਪਹੁੰਚ ਗਈ ਹੈ, ਬੀਰਾਂ ਬੂਰਾਂ ਸਾਰੀਆਂ ਲਿਆ ਕੇ ਤੇ ਆਪਾਂ ਸੈਟਿੰਗ ਹੋਰ ਵੀ ਕਰਨੀ ਪੈਣੀ ਹੈ। ਮੈਂ ਕੋਸ਼ਿਸ਼ ਕਰਦਾ ਵੀ ਜੇ ਸਮਾਨ ਸਾਰਾ ਦੁਕਾਨ ਤੇ ਮੰਗਾਇਆ ਜਾ ਪੰਦਰਾਂ ਦਿਨ ਆਪਾਂ ਹਨਾ, ਵੀ ਆਪਾਂ ਨੂੰ ਕਿਤੇ ਜਾਣ ਦੀ ਲੋੜ ਹੀ ਨਾ ਪਵੇ। ਜਾਂ ਫਿਰ ਆਪਣੇ ਇੱਕ ਦੋ ਮੁੰਡੇ ਜਿਹੜੇ ਆਪਣੇ ਮੁ- ਮੁੰਡੇ ਪੀਜ਼ਾ ਡਿਲੀਵਰੀ ਕੰਮ ਕਰਦੇ ਆ, ਉਹਨਾਂ ਨੇ ਮੈਨੂੰ ਕਿਹਾ ਵੀ ਕੋਈ ਨਹੀਂ, ਤੈਨੂੰ ਜਦੋਂ ਵੀ ਲੋੜ ਹੁੰਦੀ ਮੈਨੂੰ ਫੋਨ ਕਰਦੇ ਕਰ, ਵੀ ਅਸੀਂ ਆ ਕੇ ਤੇਰੀ ਹੈਲਪ ਕਰਦੇ ਕਰਾਂਗੇ, ਵੀ ਜਿੱਦਾਂ ਕਿਤੇ ਜਾਣਾ ਆਉਣਾ ਹੁੰਦਾ, ਸਮਾਨ ਜਾ ਕੇ ਲੈ ਕੇ ਆਉਣਾ ਹੈ, ਕਰਤੂਨ ਲੈ ਕੇ ਆਉਣੇ ਆ ਜਾਂ ਮੈਟਰੋ ਦਾ ਸਮਾਨ ਲੈ ਕੇ ਆਉਣਾ, ਵੀ ਤੂੰ ਇੱਦਾਂ ਕਰਕੇ ਸਾਨੂੰ ਕਾਲ ਕਰਦੇ ਕਰ, ਵੀ ਅਸੀਂ ਆ ਕੇ ਤੇਰੇ ਕੋਲ ਚੱਲਿਆ ਕਰਾਂਗੇ, ਸਮਾਨ ਲਿਆ ਕਰਾਂਗੇ। ਤੇ ਦੇਖਦੇ ਹਾਂ ਕਿੱਦਾਂ ਕਿੱਦਾਂ ਜਿਹੜੇ ਪੰਦਰਾਂ ਦਿਨ ਰਹਿੰਦੇ ਆ ਉਹ ਕਿੱਦਾਂ ਨਿਕਲਦੇ, ਆਪਾਂ ਤੁਹਾਡੇ ਨਾਲ ਸਾਰੇ ਸ਼ੇਅਰ ਕਰਾਂਗੇ ਆਪਾਂ ਜਿੱਦਾਂ ਜਿੱਦਾਂ ਹੋਊਗਾ। ਤੇ ਹੁਣ ਆਪਾਂ ਚੱਲਦੇ ਹਾਂ ਫਿਲਹਾਲ ਆਪਣੀ ਤੁਰਿਕਾ ਮਾਰਕੀਟ ਦੇ ਵਿੱਚ, ਉੱਥੇ ਕੋਲੇ ਬੀਰਾ ਪੂਰਾ ਚੱਕ ਕੇ ਆਪਣੀ ਇੱਕ ਵਾਰੀ ਫਰਿੱਜਾਂ ਸੈੱਟ ਕਰੀਏ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕਿੱਦਾਂ ਹੁੰਦੀ ਆ।
ਹਾਂਜੀ, ਕਿਵੇਂ ਜਿਵੇਂ ਹੁਣ ਹਨਾ ਆਪਾਂ ਦੋਨੇ ਬਾਹਰ ਨਿਕਲੇ ਆਏ, ਫਿਰ ਪਿੱਛੇ ਕੰਮ ਸਾਰਾ ਰਹਿ ਜਾਂਦਾ ਹਨਾ ਜੀ।
ਹਾਂ,
ਅੱਗੇ ਹੁੰਦਾ ਸੀ ਚਲੋ ਮੈਂ ਆਪਣਾ ਕੰਮ ਨਿਬੇੜ ਕੇ ਜੇ ਕਿਤੇ ਜਾਣਾ ਵੀ ਹੈ, ਘੰਟਾ ਦੋ ਘੰਟੇ ਆਪਾਂ ਨਿਕਲ ਜਾਂਦੇ ਸੀ। ਹੁਣ ਜੇ ਦੋਨੋਂ ਨਿਕਲਦੇ ਫਿਰ ਪਿੱਛੇ ਸਾਰਾ ਕੰਮ ਓਦਾਂ ਹੀ ਰਹਿ ਜਾਂਦਾ ਹਨਾ ਜੀ।
ਹਾਲੇ ਨਹੀਂ ਤਾਂ ਆਹ ਟਾਈਮ ਤਾਂ ਰੋਟੀ ਰੋਟੀ ਸੇ ਬਣਾ ਲਦੀ ਆ, ਮੈਂ ਆਪਣੇ ਬਾਹਰਲੇ ਕੰਮ ਕਰ ਰਿਹਾ ਤੇ ਹੁਣ ਹਾਲੇ ਹੁਣ ਜਾ ਕੇ ਮੈਨੂੰ ਲੱਗਦਾ ਵੀ ਤੜਕਾ ਵੀ ਮੈਨੂੰ ਫਿਰ ਲਾਉਣਾ ਪਊਗਾ ਲੱਗਦਾ ਮੈਨੂੰ ਹਨਾ, ਨਾਲ ਮਾੜਾ ਮੋਟੀ ਹੈਲਪ ਤਾਂ ਕਰਾਉਣੀ ਪੈਂਦੀ ਮਿੱਤਰੋ।
ਨਾ ਜੀ।
ਜਦੋਂ ਮਤਲਬ ਵੀ ਇਹਨੇ ਮੇਰੀ ਹੈਲਪ ਕਰਾਉਣੀ ਹੈ ਨਾ ਆਪਣੇ ਮੇਰੇ ਬਾਹਰ ਦੇ ਕੰਮਾਂ ਦੇ ਵਿੱਚ, ਤਾਂ ਘਰ ਦੇ ਕੰਮਾਂ ਦੇ ਵਿੱਚ ਮੇਰਾ ਹੀ ਫਰਜ਼ ਬਣਦਾ ਹੈਲਪ ਕਰਾਉਣ ਦਾ। ਇਹ ਇਦਾਂ ਹੀ ਹੁੰਦਾ ਬਸ, ਕਹਿੰਦੇ ਵੀ ਇਹ ਜ਼ਿੰਦਗੀ ਦੀ ਨਾ ਜਿਹੜੇ ਆਪਣੇ ਹਸਬੈਂਡ ਵਾਈਫ ਹੁੰਦੇ ਆ, ਇਹ ਦੋ ਚੱਕੇ ਹੁੰਦੇ ਆ ਜ਼ਿੰਦਗੀ ਦੇ, ਤੇ ਇਹਨਾਂ ਨੂੰ ਪਰਮਾਤਮਾ ਬਸ ਇਹਨਾਂ ਦੋਨਾਂ ਦੀ ਹਵਾ ਹੀ ਪੂਰੀ ਹੋਵੇ ਤੇ ਦੋਨਾਂ ਦੇ ਵਿੱਚ ਪਿਕਅਪ ਬਰਾਬਰ ਹੋਵੇ ਤੇ ਦੋਨੇ ਭੱਜੀ ਜਾਣ ਤਾਂ ਜ਼ਿੰਦਗੀ ਐ ਸੌਖੀ ਨਿਕਲਦੀ ਹੈ ਤੇ ਕਿਤੇ ਮੰਜ਼ਿਲ ਤੱਕ ਪਹੁੰਚ ਜਾਂਦੀ ਹੈ। ਤੇ ਜ਼ਿੰਦਗੀ ਸੋਹਣੀ ਲੰਘਣੀ ਚਾਹੀਦੀ ਹੈ। ਤੇ ਆਪਾਂ ਚੱਲੀਏ ਹੁਣ ਨਾ।
ਹਾਂਜੀ।
ਚੱਲ ਫਿਰ। ਇਹ ਤਾਂ ਪਿੱਛੇ ਬੋਲਦੀ ਵੀ ਟੀ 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 ਵੀ ਕਰੂਗੀ ਜੇ ਪਿੱਛੇ ਵਿੱਚ ਜਾਊਗਾ ਨਾ।
ਫੋਰਡ ਤਾਂ ਚਲਾਈ ਸੀਗੀ ਜੀ, ਇਹਦਾ ਮੇਰਾ ਫਿਰ ਐਕਸਪੀਰੀਅੰਸ ਵੀ ਘੱਟ ਹੈ ਜੀ ਥੋੜਾ।
ਇਹ ਤਾਂ ਹੌਲੀ ਦਸ ਪੰਦਰਾਂ ਹਜ਼ਾਰ ਪੂਰੀ ਟ੍ਰੇਨਡ ਹੋਣਾ ਤਾਂ ਹੈ। ਚੱਲ ਬਾਈ ਧਿਆਨ ਰੱਖਣਾ, ਜਿਹੜਾ ਮੂਹਰੇ ਮੂਜ਼ ਵਾ ਨਾ ਉਹ ਇੰਜਣ ਇਹਦਾ, ਉਹ ਬਹੁਤ ਦੂਰ ਤੱਕ ਜਾਂਦਾ ਬਸ।
ਹਾਂਜੀ।
ਜਾਂ ਗੱਡੀ ਕੰਧ ਕੋਲ ਜਾਣੀ ਕਿਤੇ ਜਾਣੀ ਆ, ਉਦੋਂ ਧਿਆਨ ਰੱਖਣਾ ਬਸ ਮਾੜਾ ਜਿਹਾ, ਠੀਕ ਹੈ?
ਠੀਕ ਹੈ ਜੀ।
ਹੂੰ ਭਜਾ ਕੇ ਪਾ ਕੇ ਦੂਆ ਗੇਅਰ, ਤੀਆ ਗੇਅਰ, ਚੌਥਾ, ਸਾਰੇ ਗੇਅਰ ਪਾ ਦੇ, ਦੇਖੀ ਜਾਊਗੀ। ਇੱਥੋਂ ਲਾ ਲਾ ਇਸ਼ਾਰਾ, ਉਹ ਉੱਥੋਂ ਮੁੜਨਾ ਆਪਣੀ ਆਹ ਫੋਟੋ ਇਹ ਪੰਡ ਤੱਕ ਜਾ ਕੇ ਆ ਗਈ ਸਾਹਮਣੇ ਤੁਰੇਗਾ ਮਾਰਕੀਟ। ਇਹ ਥੋੜੀ ਗੱਡੀ ਵੱਡੀ ਹੈ ਤਾਂ ਥੋੜੀ ਜੱਜਮੈਂਟ ਹੌਲੀ ਹੁੰਦੀ ਆ।
ਹਾਂਜੀ ਹਾਂਜੀ।
ਪੰਜ ਚਾਰ ਦਿਨ ਦਸ ਦਿਨ ਚ ਤੈਨੂੰ ਓਕੇ ਹੋ ਜਾਣਾ ਤੇਰਾ ਕੰਮ। ਇਹਨੂੰ ਇੱਥੇ ਇੱਥੇ ਲੈ ਮੈਂ ਇੱਥੇ ਪਾਸੇ। ਦੁਰਗਾ ਮਾਰਕੀਟ ਦੇ ਮਿੱਤਰੋ ਆਪਾਂ ਸਮਾਨ ਲਿੱਤਾ ਹੈ ਕੋਲੇ ਦੇ ਵੱਡੇ ਪੈਕਟ, ਕੋਕਾ ਜ਼ੈਰੋ ਵੀ ਆਪਣਾ ਕਾਫੀ ਲੱਗਣ ਲੱਗਿਆ ਹੁਣ। ਤੇ ਫੈਂਟਾ ਲੈ ਲਿਆ ਇੱਕ, ਤਿੰਨ ਕਾਸੇ ਲੈ ਲਏ ਆਪਣੇ ਪਾਣੀ ਦੇ, ਜਿਹੜਾ ਨਾਰਮਲ ਪਾਣੀ ਹੈ। ਤੇ ਹੈਗੇ ਬੀਅਰ ਹੈਨਕਨ ਛੋਟੀ, ਤੇ ਹੈਗੀ ਇਕਨੂਸਾ ਸਰਦੇਨੀਆ ਦੀ ਨੋ ਫਿਲਟਰ ਕੀਤੀ ਬੀਅਰ ਇਹ।
ਅੱਜ ਤਾਂ ਆਪਾਂ ਸਹੀ ਸਮਾਂ ਸੀ ਆਪਣਾ ਨਾ।
ਹਾਂਜੀ।
ਅੱਜ ਸਮਾਨ ਆਪਣਾ ਸਿਰਫ ਇੰਨਾ ਕੁ ਸੀਗਾ, ਛੋਟੀਆਂ ਬੀਰਾਂ ਖਤਮ ਸੀਗੀਆਂ ਕੱਲੀਆਂ, ਤੇ ਵੱਡੀਆਂ ਆਪਾਂ ਕੱਲ ਪਰਸੋਂ ਲੈ ਗਏ ਸੀਗੇ। ਹੁਣ ਇੱਕ ਵਾਰ ਫਰਿੱਜ ਐਨ ਭਰ ਦੇਣੀ ਆਪਾਂ ਟਾਈਮ ਦੇ ਨਾਲੇ। ਹੁਣ ਸਮਾਨ ਪਤਾ ਕਿੰਨਾ ਮਿੱਤਰੋ ਆਪਣਾ ਆਇਆ? ਸਮਾਨ ਆਪਣਾ ਆਇਆ ਅੱਜ ਚੀਜ਼ਾਂ ਤੇ ਚਾਰ ਕੇ ਆਪਾਂ ਨੇ ਇੱਕ ਸੌ ਸੱਤ ਯੂਰੋ ਦਾ ਸਮਾਨ ਆਇਆ ਆਪਣਾ। ਮਹਿੰਗਾਈ ਕਾਫੀ ਹੋ ਗਈ ਹੈ। ਚਲਿਏ ਫਿਰ।
ਹਾਂਜੀ।
ਚਲੋ। ਉਹ ਗੱਡੀ ਤੈਂ ਚਲਾਉਣੀ ਹੈ, ਹੱਦ ਕਰ ਲੈ ਵੀ ਲੈ। ਗੱਡੀ ਤਾਂ ਮੈਂ ਤਾਂ ਭੁੱਲ ਹੀ ਗਿਆ।
ਪੱਕੀ ਕਾਹਦਾ ਬਣੀ ਸੀ?
ਗੱਡੀ ਲਈ ਪਾਰਕਿੰਗ ਲਾਤੀ ਸੀ ਮੈਂ, ਦੇਖੋ ਇੱਧਰ ਆਹ ਪਾਰਕਿੰਗ ਆਪਣੀ ਪਰਫੈਕਟ ਪਾਰਕਿੰਗ ਹੈ ਇਹ। ਹੁਣ ਤਾਂ ਇੱਧਰ ਪੰਪ ਵੀ ਮਿਸਤਰੀ ਚਲੇ ਗਿਆ ਨਾ ਪੰਪ ਕੋਲੋਂ, ਹੁਣ ਤਾਂ ਸਰ ਜਾਂਦਾ ਵਧੀਆ ਗੱਡੀ ਦਾ ਪਾਰਕਿੰਗ ਦਾ, ਨਹੀਂ ਫਿਰ ਔਖਾ ਹੋ ਜਾਂਦਾ। ਫਿਰ ਖਾਣ ਨੂੰ ਕੀ ਬਣਾ ਅੱਜ ਫਿਰ ਹੁਣ?
ਅੱਜ ਮਿਕਸ ਸਬਜ਼ੀ ਜੀ।
ਮਿਕਸ ਸਬਜ਼ੀ ਲੈ ਫਿਰ ਬਣਾ, ਮੈਂ ਸਮਾਨ ਤਾਰ ਕੇ ਫਿਰ ਚੁਣ ਚੁਣ ਕੇ ਆਇਆ, ਠੀਕ ਹੈ?
ਹਾਂਜੀ। ਠੀਕ ਹੈ ਜੀ।
ਲਓ ਚਾਬੀ ਤੁਹਾਡੀ ਗੱਡੀ, ਇਹਨਾਂ ਨੂੰ ਚਾਹੀਦੀ ਹੈ ਬਸ ਸਮਾਨ ਤਾਰਨਾ ਮੈਂ।
ਓਕੇ ਜੀ। ਸਬਜ਼ੀ ਬਣਾਉਣੀ ਹੈ ਜੀ, ਮਿਕਸ ਸਬਜ਼ੀ।
ਕਾਹਦੀ? ਮਿਕਸ ਸਬਜ਼ੀ, ਪਿਆਜ਼ ਚਪੋਲਾ ਕਹਿ ਦਿੰਦੇ ਆ, ਇਹ ਹੋ ਗਏ ਸ਼ਿਮਲਾ ਮਿਰਚ, ਇਹਨਾਂ ਨੂੰ ਕਹਿ ਦਿੰਦੇ ਪੇਪਰੋਨੀ, ਤੇ ਇਹ ਹੋ ਗਏ ਆਲੂ, ਇਹਨਾਂ ਨੂੰ ਕਹਿ ਦਿੰਦੇ ਆ ਪਤਾਤਾ, ਤੇ ਇੱਧਰ ਹੈਗੀ ਆ ਰਾਮਤੋਰੀ, ਇਹਨੂੰ ਕਹਿ ਦਿੰਦੇ ਆ ਜ਼ੁਕੀਨੀ, ਤੇ ਇੱਧਰ ਹੈਗਾ ਆਪਣਾ ਬਤਾਊਂ ਬੈਂਗਣ, ਇਹਨੂੰ ਕਹਿ ਦਿੰਦੇ ਮਿਲਨਸਾਨਾ।
ਜ਼ੁਕੀਨੇ, ਮੇਲਨਸਾਨੇ, ਪੇਪਰੋਨੀ। ਹਾਂਜੀ। ਇਹ ਅੱਧਾ ਉਹ ਤੋੜਿਆ ਹੋਇਆ ਸੀਗਾ, ਮੈਂ ਕਿਹਾ ਉਹ ਥੋੜਾ ਜਿਹਾ ਸੋਹਣਾ ਲੱਗਦਾ ਜੀ ਬੈਂਗਣ, ਮੈਨੂੰ ਘੱਟ ਪਸੰਦ ਆ, ਥੋੜਾ ਜਿਹਾ ਪਾਉਣਾ ਮੈਂ।
ਅੱਜ ਮਿਕਸਰ 'ਚ ਬਣਾਉਣਾ ਹੈ। ਚਲ ਠੀਕ ਹੈ, ਬਣਾ ਕੇ ਆਏ, ਠੀਕ ਹੈ।
ਠੀਕ ਹੈ ਜੀ, ਆ ਗਈ।
ਹੁਣ ਮੇਰੇ ਤੋਂ ਟਾਈਮ ਸਾਢੇ ਅੱਠ ਹੋ ਗਿਆ ਤੇ ਆਪਣਾ ਕੰਮ ਕਾਰ ਚੱਲਦਾ ਹੈ। ਕਬਾਬ ਬਣ ਰਹੇ ਆ ਆਪਣੇ, ਤੇ ਇੱਧਰ ਪਿਆਤੋ ਕਬਾਬ ਬਣ ਰਹੀ ਹੈ, ਸਾਲਸਾ ਯੋਗਰਟ ਪਾ ਕੇ। ਟੇਬਲ ਤੇ ਪਿਆਤੋ ਕਬਾਬ ਦਿੰਦੇ ਮੈਂ ਤਾਂ ਫਾਇਦਾ ਦਿੰਦੇ ਹੁੰਦੇ ਆ, ਮਤਲਬ ਵੀ ਪਿਆਤੋ ਵਿੱਚ ਕਬਾਬ ਪਾ ਕੇ ਤੇ ਨਾਲ ਇੱਕ ਆਪਣੀ ਪਾਣੀ ਹੁੰਦੀ ਆਪਣੀ ਸ਼ੌਪ ਤੇ ਬਣਦੀ ਉਹ ਵਾਲੀ, ਤੇ ਫਰਕੀਤਾ ਨਾਲ ਖਾਣ ਨੂੰ ਦੇਣੀ ਦੇਣਾ ਆਪਾਂ ਨੇ। ਮਤਲਬ ਆਪਣੀ ਜਿਹੜੀ ਕੰਪਲੀਟ ਹੈ ਪਿਆਤੋ ਕਬਾਬ ਆਪਣੀ, ਇਹ ਆਪਣੀ ਪਸੰਦ ਦਾ ਗਾਹਕ ਪਾ ਸਕਦਾ ਹੈ। ਕਾਰਨੇ, ਇਨਸਲਾਦਾ, ਪਤਾਤੀਨੇ ਫਰੀਤੇ, ਜੋ ਕਿਸੇ ਦਾ ਦਿਲ ਕਰਦਾ ਹੈ ਉਹ ਬੰਦਾ ਪਵਾ ਸਕਦਾ ਉੱਤੇ, ਹਨਾ। ਉਹ ਤੇ ਕਿਵੇਂ ਦਿਖਦੀ ਹੈ ਪਾਈ ਗਈ ਆ।
ਹੋਰ ਫਿਰ ਸਾਜੂ ਕਬਾਬ ਦਾ
ਹਾਂਜੀ, ਸਾਰਨਾ ਪੈਣਾ ਜੀ ਅੱਜ।
ਕਬਾਬ ਮਿੱਤਰੋ ਆਪਣੇ ਪਾਸੇ ਇੰਨਾ ਕੁ ਰਹਿ ਗਿਆ ਅੱਜ ਤੇ ਖਤਮ ਹੋ ਗਿਆ ਕਬਾਬ ਆਪਣਾ, ਉੱਧਰ ਹੈ ਨਹੀਂ ਆਪਣੇ ਮੈਗਜ਼ੀਨ ਦੇ ਵਿੱਚ, ਕਿਉਂਕਿ ਆਪਣੇ ਸੋਮਵਾਰ ਤੇ ਸ਼ੁੱਕਰਵਾਰ ਇਹ ਦੋ ਦਿਨ ਆਪਣੇ ਕੋਲ ਕਬਾਬ ਉਹ ਛੱਡਣ ਵਾਸਤੇ ਆਉਂਦੇ ਆ ਜਿਹੜੇ ਆਪਣੇ ਫੋਰਨੀਤੂਰ ਆਉਂਦਾ ਹੈ। ਤੇ ਸੋਮਵਾਰ ਨੂੰ ਉਹਨਾਂ ਫੋਨ ਵੀ ਕੀਤਾ ਉਹਨਾਂ ਅੱਜ ਮੈਂ ਮੈਂ ਕਿਹਾ ਵੀ ਸਾਡੇ ਕੋਲ ਸਮਾਨ ਖਤਮ ਹੋਇਆ ਕਬਾਬ ਤੂੰ ਛੱਡ ਜੂ, ਕਿਉਂਕਿ ਵੀਕਐਂਡ ਕੰਮ ਬਹੁਤ ਸੀਗਾ। ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤਿੰਨ ਦਿਨ ਇੰਨਾ ਕੰਮ ਸੀਗਾ ਨਾ, ਕਬਾਬ ਦਾ ਕੰਮ ਕਾਫੀ ਜ਼ਿਆਦਾ ਸੀਗਾ। ਤੇ ਉਹ ਕਹਿੰਦੇ ਵੀ ਸਾਤੋਂ ਅੱਜ ਦਾ ਛੱਡ ਕੇ ਨਹੀਂ ਆਉਣਾ, ਕਿਉਂਕਿ ਜਿਹੜਾ ਜ਼ੀਰੋ ਸੀ ਉਹਨਾਂ ਦੀ ਉਹ ਰੋਮ ਤੋਂ ਬਾਹਰ ਵਾਲੀ ਸਾਈਡ ਦੀ ਆ, ਤੇ ਕੱਲ੍ਹ ਨੂੰ ਇੱਦਾਂ ਕਹਿੰਦੇ ਸੀ ਆਉਣਾ ਹੀ ਆਉਣਾ, ਵੀ ਤੂੰ ਆ ਕੇ ਲੈ ਕੇ ਜਾਣਾ ਲੈ ਜਾ। ਤੇ ਆਪਾਂ ਨਹੀਂ ਜਾ ਸਕੇ ਕਿਉਂਕਿ ਇਹ ਟਾਈਮ ਕਾਫੀ ਹੋ ਗਿਆ ਸੀਗਾ। ਦਫ਼ਤਰ 'ਚ ਗਏ ਉੱਥੇ ਹੀ ਬਹੁਤ ਟਾਈਮ ਲੱਗ ਗਿਆ, ਫਿਰ ਸਮਾਨ ਵਗੈਰਾ ਲਿਆਂਦਾ ਤੇ ਮੈਂ ਖੁਦ ਕੋਲ ਲਾਇਸੈਂਸ ਵੀ ਸੀਗਾ। ਫਿਰ ਦੁਪਹਿਰੇ ਦੋ ਤਿੰਨ ਘੰਟੇ ਮੈਂ ਚਲੋ ਅੱਜ ਆਪਾਂ ਸਾਰ ਲੈਂਦੇ ਹਾਂ। ਜਸਟ ਤੋਂ ਆਪਾਂ ਨੇ ਆਲਰੇਡੀ ਕਬਾਬ ਆਪਣਾ ਕੱਟਤਾ, ਮਤਲਬ ਇੱਥੋਂ ਕੱਟ ਹੋਇਆ ਜਸਟ ਤੋਂ। ਇਹ ਜਿਹੜਾ ਸਿਸਟਮ ਆਨਲਾਈਨ ਇੱਦਾਂ ਹੁੰਦਾ, ਤੁਹਾਡਾ ਜਿਹੜਾ ਪ੍ਰੋਡਕਟ ਹੈਗਾ ਤੁਸੀਂ ਰੱਖ ਸਕਦੇ ਹੋ ਵੇਚਣ ਵਾਸਤੇ। ਕਈ ਵਾਰ ਕੋਈ ਪ੍ਰੋਡਕਟ ਖਤਮ ਹੋ ਜਾਂਦਾ ਆਪਣੇ ਕੋਲ, ਆਪਾਂ ਉਹ ਆਨਲਾਈਨ ਕੱਟ ਸਕਦੇ ਹਾਂ ਜੇ ਸਾਡੇ ਕੋਲ ਆਹ ਚੀਜ਼ ਨਹੀਂ ਹੈਗੀ। ਤੇ ਕਬਾਬ ਆਪਾਂ ਨੇ ਕੱਟਤਾ, ਪਹਿਲਾਂ ਚਲਾਤਾ ਸੀਗਾ ਤੇ ਹੁਣ ਆਪਾਂ ਕੱਟਤਾ ਵੀ ਹਾਂ ਸਾਡੇ ਕੋਲ ਕਬਾਬ ਨਹੀਂ ਹੈਗਾ। ਤੇ ਕੋਈ ਟੇਬਲ ਤੇ ਆਊਗਾ ਆਪਣੇ ਜਾਂ ਫਿਰ ਕੋਈ ਲੈਣ ਵਾਸਤੇ ਗਾਹਕ ਆਇਆ, ਉਹਨੂੰ ਆਪਾਂ ਦੇ ਕੇ ਤੋਰਾਂਗੇ। ਜਸਟ ਤੋਂ ਆਪਾਂ ਫਿਲਹਾਲ ਕੱਟਤਾ ਆਪਣਾ। ਟਾਈਮ ਮਿੱਤਰੋ ਹੁਣ ਗਿਆਰਾਂ ਵੱਜ ਗਏ, ਰੋਜ਼ ਦੀ ਤਰ੍ਹਾਂ ਆਪਾਂ ਨੂੰ ਕੰਮ ਕਾਰ ਖਤਮ ਕਰਦੇ ਆ ਨੂੰ ਚੱਲੇ ਵੀ ਕਰਨ।
ਹਾਂਜੀ।
ਸਾਰਾ ਕੰਮ ਲਗਭਗ ਮਿੱਤਰੋ ਆਪਾਂ ਨਿਬੜ ਗਏ ਆ। ਤੇ ਗਰਮੀ ਕਿਵੇਂ ਵੈਸੇ ਹੀ ਲੇਟ ਹੋ ਹੀ ਜਾਈਦਾ, ਬੇਸ਼ੱਕ ਭਾਵੇਂ ਦਿਨ ਸੋਮਵਾਰ ਦਾ ਅੱਜ, ਪਰ ਫਿਰ ਵੀ ਮੰਨ ਲਾ ਵੀ ਅੱਗੇ ਸੋਮਵਾਰ ਨੂੰ ਕੰਮ ਥੋੜਾ ਟਾਈਮ ਨਿਬੜ ਜਾਂਦਾ, ਪਰ ਹੁਣ ਕੰਮ ਟਾਈਮ ਨਹੀਂ ਨਿਬੜਦਾ, ਕੰਮ ਵੱਧ ਗਏ। ਆਹ ਸੀਜ਼ਨ ਹੁੰਦਾ ਮਿੱਤਰੋ ਕੰਮ ਕਰਦਾ, ਰੈਸਟੋਰੈਂਟ ਲਾਈਨ ਦਾ ਹੋਵੇ ਚਾਹੇ ਪੀਜ਼ਾ ਲਾਈਨ ਹੋਵੇ, ਉਹਦੇ ਵਿੱਚ ਨਾ ਜਿਹੜੇ ਹੁਣ ਆਹ ਦਿਨ ਚੱਲਦੇ ਆ, ਹੁਣ ਕੰਮ ਕਾਰ ਸਟਾਰਟ ਹੈ। ਹੁਣ ਸਤੰਬਰ ਅਕਤੂਬਰ ਤੱਕ ਇੱਦਾਂ ਹੀ ਕੰਮ ਕਾਰ ਚੱਲਣੇ, ਕਿਉਂਕਿ ਲੋਕ ਹੁਣ ਬਾਹਰ ਘੁੰਮਦੇ ਫਿਰਦੇ ਆ, ਸਮੁੰਦਰ ਕੰਢੇ ਜਾਂਦੇ ਆ, ਬੀਚ ਤੇ ਜਾਂਦੇ ਆ, ਘੁੰਮਦੇ ਫਿਰ ਕੇ ਫਿਰ ਸ਼ਾਮ ਨੂੰ ਲੇਟ ਆਉਂਦੇ ਆ, ਬਾਹਰ ਖਾਂਦੇ ਪੀਂਦੇ, ਕਿਉਂਕਿ ਘਰ ਗਰਮੀ ਹੋ ਜਾਂਦੀ ਨਾ, ਹਰੇਕ ਬੰਦਾ ਫਿਰ ਤੁਹਾਨੂੰ ਪਤਾ ਹੈ ਝਝਕਦਾ ਹੈ ਘਰੇ ਅੱਗ ਬਾਲਣ ਤੋਂ ਵੀ, ਪਹਿਲਾਂ ਹੀ ਅੰਦਰ ਇੰਨੀ ਗਰਮੀ ਹੈ ਵੀ ਕਿਚਨ ਬਾਲਾਂਗੇ ਕਿੱਥੇ ਹੈ ਨਾ।
ਹਾਂਜੀ।
ਇਸ ਕਰਕੇ ਵੀ ਲੋਕ ਬਾਹਰੋਂ ਮੰਗਾ ਲੈਂਦੇ ਸਮਾਨ ਖਾਣ ਵਾਸਤੇ, ਗਰਮੀ 'ਚ ਕੰਮ ਜ਼ਿਆਦਾ ਚੱਲਦਾ। ਤੇ ਚਲੋ ਕੁੱਲ ਮਿਲਾ ਕੇ ਬੜਾ ਵਧੀਆ ਰਿਹਾ ਅੱਜ ਦਾ ਦਿਨ ਵੀ। ਕਬਾਬ ਆਪਣਾ ਪਹਿਲਾਂ ਖਤਮ ਹੋ ਗਿਆ ਸੀਗਾ ਤੇ ਪੀਜ਼ੇ ਆਪਣੇ ਬਾਅਦ ਚ ਖਤਮ ਹੋ ਗਏ। ਤੇ ਅੱਜ ਸਾਰਾ ਕੁਝ ਲਗਭਗ ਸਮਾਨ ਵਾਲਾ ਸਾਰੇ ਖਤਮ ਹੋ ਗਿਆ ਸੀਗਾ। ਬਾਅਦ ਚ ਅਸੀਂ ਆਪਣੇ ਗਾਹਕ ਮੋੜੇ ਆ, ਕਬਾਬ ਵਾਲੇ ਵੀ ਤੇ ਪੀਜ਼ੇ ਵਾਲੇ ਵੀ। ਤੇ ਬਾਅਦ ਚ ਆਪਣੇ ਦੋ ਆਪਣੇ ਪੰਜਾਬੀ ਭੈਣ ਭਰਾ ਵੀ ਆਏ ਸੀਗੇ, ਫੈਮਿਲੀ ਆਈ ਸੀ ਖਾਣ ਵਾਸਤੇ।
ਹਾਂਜੀ।
ਤੇ ਉਹਨਾਂ ਵਾਸਤੇ ਆਪਾਂ ਨੇ ਆਪਣੇ ਜਿਹੜੇ ਬੰਦੇ ਆਪਣੇ ਮੁੰਡੇ ਕੰਮ ਕਰਦੇ ਉਹਨਾਂ ਵਾਸਤੇ ਰੱਖੇ ਸੀਗੇ ਪੀਜ਼ੇ, ਆਪਾਂ ਤਿੰਨ ਚਾਰ ਪੀਜ਼ੇ। ਤੇ ਫਿਰ ਮੈਂ ਚਲੋ ਬਾਈ ਹੋਣੀ ਬਹੁਤ ਦੂਰ ਚੱਲ ਕੇ ਆਉਂਦੇ, ਅੱਗੇ ਵੀ ਆਪਣੇ ਕੋਲ ਆਉਂਦੇ ਹੁੰਦੇ ਨੇ, ਉਹ ਮਤਲਬ ਇੱਧਰ ਸਾਡੇ ਵਿਦਰਭ ਸਾਈਡ ਤੇ ਰਹਿੰਦੇ ਨੇ। ਤੇ ਤੇ ਮੁੰਡੇ ਕਹਿੰਦੇ ਵੀ ਇੱਦਾਂ ਕਰੋ ਵੀ ਇੰਨੀ ਦੂਰ ਚੱਲ ਕੇ ਆਏ ਬਾਈ ਹੋਣੀ, ਇਹਨਾਂ ਨੂੰ ਪੀਜ਼ਾ ਬਣਾ ਕੇ ਖਿਲਾਓ ਵੀ ਆਪਾਂ ਕੋਈ ਹੋਰ ਖਾ ਲਾਂਗੇ। ਉਹਨਾਂ ਵੀ ਬਾਅਦ ਚ ਆਪਣੀ ਪ੍ਰੀਤੀ ਪੂਤੀ ਖਾ ਕੇ ਸਾਰਿਆ ਤੇ ਅਸੀਂ ਬਾਈ ਉਹਨਾਂ ਨੂੰ ਪੀਜ਼ਾ ਜ਼ਰੂਰ ਖਿਲਾ ਕੇ ਭੇਜਿਆ ਇੱਥੋਂ। ਤੇ ਬਾਕੀ ਬੜਾ ਚੰਗਾ ਲੱਗਦਾ ਆਪਣੇ ਭੈਣ ਆਪਣੇ ਭੈਣ ਭਰਾ ਆਪਾਂ ਨੂੰ ਮਿਲਣ ਵਾਸਤੇ ਆਉਂਦੇ ਆ, ਇੱਦਾਂ ਪੀਜ਼ਾ ਖਾਂਦੇ ਆ, ਅਪਰੀਸ਼ੀਏਸ਼ਨ ਕਰਦੇ ਆ, ਸਾਡਾ ਹੀ ਫਰਜ਼ ਬਣਦਾ ਰਿਸਪੈਕਟ ਕਰਨ ਦਾ। ਤੇ ਤੇ ਬਾਕੀ ਮਿੱਤਰੋ ਇਹਦੇ ਨਾਲ ਆਪਾਂ ਆਪਣਾ ਜਿਹੜਾ ਵਲੌਗ ਇੱਥੇ ਬੰਦ ਕਰਦਾ ਮੈਂ। ਤੇ ਬਾਕੀ ਜਿਹੜੀ ਆਪਾਂ ਸਵੇਰੇ ਆਪਾਂ ਗੱਲ ਕੀਤੀ ਸੀਗੀ ਵੀ ਲਾਇਸੈਂਸ ਵਾਲੀ, ਉਸ ਚੀਜ਼ ਦਾ ਮਿੱਤਰੋ ਜ਼ਰੂਰ ਗੌਰ ਕਰਿਓ। ਜਿਹੜੇ ਮੇਰੇ ਵੀਰ ਕੰਮਾਂ ਕਾਰਾਂ ਵਾਲੇ ਆ, ਆਪਣੀ ਗੱਡੀ ਲੈ ਕੇ ਜਾਂਦੇ ਆ, ਗੱਲ ਹਲਕੇ 'ਚ ਲੈਣ ਦੀ ਲੋੜ ਨਹੀਂ, ਮਜ਼ਾਕ ਸਮਝਣ ਦੀ ਲੋੜ ਨਹੀਂ ਹੈਗੀ। ਤੇ ਇਸ ਚੀਜ਼ ਨੂੰ ਬਿਲਕੁਲ ਸੀਰੀਅਸ ਕਰਕੇ ਲੈਣਾ ਹੈ, ਕਿਉਂਕਿ ਲਾਇਸੈਂਸ ਤੋਂ ਬਗੈਰ ਕੁਝ ਵੀ ਨਹੀਂ ਹੈਗਾ ਇੱਥੇ। ਕੰਮ ਕਰਨ ਵਾਸਤੇ ਲਾਇਸੈਂਸ ਦੀ ਜ਼ਰੂਰੀ ਆ। ਮੰਨ ਲਓ ਕਿ ਇੱਕ ਗਹਿਣਾ ਇੱਕ ਇਹ ਇਟਲੀ ਦੇ ਵਿੱਚ, ਬਾਹਰਲੀਆਂ ਕੰਟਰੀਆਂ ਵਿੱਚ ਲਾ ਲਓ ਸਾਰੇ ਪਾਸੇ ਹੀ, ਤੇ ਲਾਇਸੈਂਸ ਗਹਿਣਾ ਇੱਕ, ਤੇ ਗਹਿਣੇ ਨੂੰ ਬਚਾ ਕੇ ਰੱਖਣਾ ਆਪਣਾ ਫਰਜ਼ ਬਣਦਾ। ਆਪਾਂ ਅੱਗੇ ਵਾਸਤੇ ਕੋਸ਼ਿਸ਼ ਕਰਾਂਗੇ ਇੱਦਾਂ ਦੀ ਗਲਤੀ ਬਿਲਕੁਲ ਨਹੀਂ ਕੀਤੀ। ਆਹ ਗਲਤੀ ਕੀਤੀ ਹੈ, ਸਜ਼ਾ ਹੀ ਚੱਲ ਰਹੀ ਹੈ, ਮਿਲੀ ਹੈ ਆਪਾਂ ਨੂੰ। ਤੇ ਹੁਣ ਕੱਲ੍ਹ ਤੇ ਫਿਰ ਕਰਦੇ ਹਾਂ ਫਿਰ ਦੁਬਾਰਾ ਸਟਾਰਟਿੰਗ।
ਹਾਂਜੀ।
ਤੇ ਸਿਮਰਨ ਨੇ ਅੱਜ ਬੜਾ ਸਾਥ ਦਿੱਤਾ। ਜੇ ਸਿਮਰਨ ਕੋਲ ਲਾਇਸੈਂਸ ਨਾ ਹੁੰਦਾ ਫਿਰ ਬੜਾ ਔਖਾ ਹੋ ਜਾਂਦਾ ਨਾ।
ਹਾਂਜੀ, ਕਿਉਂਕਿ ਆਪਾਂ ਅੱਜ ਉੱਥੇ ਵੀ ਜਾਣਾ ਸੀ, ਆਫਿਸ ਵੀ ਜਾਣਾ ਹੁੰਦਾ ਜ਼ਰੂਰੀ ਸੀ ਆਪਾਂ ਨੂੰ, ਤੇ ਸਮਾਨ ਵੀ ਲਿਆਉਣਾ ਜ਼ਰੂਰੀ ਸੀਗਾ।
ਹਾਂ, ਸਾਰਾ ਕੰਮ ਜ਼ਰੂਰੀ ਹੈ, ਜੇ ਸਮਾਨ ਲਿਆਵਾਂਗੇ ਤਾਂ ਹੀ ਮੇਰੇ ਤੋਂ ਸ਼ਾਮ ਨੂੰ ਸ਼ਾਪ ਖੋਲਾਂਗੇ ਆਪਾਂ। ਤੇ ਚਲੋ ਕੁੱਲ ਮਿਲਾ ਕੇ ਬੜਾ ਵਧੀਆ ਰਿਹਾ। ਸਾਰੇ ਜਾਣੇ ਟੇਕ ਕੇਅਰ ਕਰਿਓ, ਆਪਣੀ ਖਿਆਲ ਰੱਖਿਓ ਸਾਰੇ ਜਾਣੇ। ਤੇ ਆਪਾਂ ਆਪਣੇ ਬਲੌਗ ਨੂੰ ਮੇਰੇ ਤੋਂ ਇੱਥੇ ਬੰਦ ਕਰਦਾ ਮੈਂ। ਉਮੀਦ ਕਰਦਾ ਤੁਹਾਨੂੰ ਆਪਣਾ ਜਿਹੜਾ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਗਲਤ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਫਿਰ ਮਿਲਾਂਗੇ ਸੋਹਣੇ ਜਿਹੇ ਬਲੌਗ ਦੇ ਵਿੱਚ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।